ਬਾਕੀ ਆ ਵੇਲਾ ਨੋਜ਼ਲਾਂ ਤੇ ਵੀ ਹਜੇ ਤੱਕ ਟੱਚਿੰਗ ਪੂਰਾ ਨਹੀਂ ਹੋਈ, ਟਰੈਕਟਰ ਦੀ ਟੱਚਿੰਗ ਹੋਈ ਹੋਵੇ।
ਹਾਂ, ਨਾਲ ਦਾ ਹੀ ਆ, ਠੀਕ ਆ।
ਸਾਰਾ ਰੰਗ ਪੇਂਟ ਦਾ ਟਰੈਕਟਰ ਰੀਜਨਲ ਨਾਲ ਦਾ ਹੀ ਹਾਲੇ ਤੱਕ। ਮੋਗੇ ਚ ਨਾ ਆਪਣੇ।
ਅੱਛਾ, ਮੋਗੇ ਦਾ ਨਾਂ ਹੋਇਆ ਵਾ ਹੈਂ।
ਹਾਂ, ਮੋਗੇ ਚ ਨਾ ਹੋਇਆ ਬਾਬਾ ਜੀ।
ਠੀਕ ਆ।
ਦੂਜੇ ਨਾਲ ਬੰਦੇ ਦਾ ਆਧਾਰ ਕਾਰਡ ਮਿਲ ਜੂ ਸਾਰਾ ਕੁਛ ਦੂਜੇ ਨਾਲ।
ਦੂਜੇ ਨਾਂ।
ਹਾਂ, ਗਾਰੰਟੀ ਆਪਣੀ ਇਹਦੀ ਵੀ।
ਠੀਕ ਆ। ਠੀਕ ਆ।
ਵੱਡੀ ਹੁੱਕ ਲੱਗੀ ਕਿੱਲੀਆਂ ਵਾਲੀ।
ਠੀਕ ਆ, ਠੀਕ ਆ, ਠੀਕ ਆ। ਵੱਡੀ ਹੁੱਕਾਂ।
ਹਾਂ,
ਮੂਹਰਲੇ ਟਾਇਰ ਤਾਂ ਜਮਾਂ ਨਵੇਂ ਆ ਨਾ।
ਪੂਰੇ ਜਮਾਂ ਨਵੇਂ, ਹਾਲੇ ਤੱਕ ਮੁਣਮੁਣੀਆਂ ਵੀ ਲਈਆਂ ਵੇਖ।
ਠੀਕ ਆ। ਤੇ ਇਹਦਾ ਕੀ ਰੇਟ ਆ ਬਈ?
ਡਿਮਾਂਡ ਤਾਂ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਟਰੈਕਟਰ ਦੇ ਦੇਂਗੇ ਇੱਕ ਲੱਖ ਸੱਤਰ ਹਜ਼ਾਰ ਦਾ।
ਹੂੰ, ਇੱਕ ਲੱਖ ਸੱਤਰ ਦਾ ਦੇ ਦਿਓਗੇ ਹੈਂ।
ਹਾਂ,
ਠੀਕ ਆ। ਤੇ ਬਾਕੀ ਪੇਪਰ ਪੂਪਰਾਂ ਦਾ ਬਈ, ਕਾਗਜ਼ਾਂ ਕੂਗਜ਼ਾਂ ਦਾ?
ਕਾਗਜ਼ਾਂ ਦਾ ਜਮਾਂ ਸਹੀ ਹੋਊ ਬਾਈ, ਆਪਣੀ ਗਾਰੰਟੀ ਹੈ ਟਰੈਕਟਰ ਦੀ।
ਹਾਂ, ਠੀਕ ਆ।
ਚਾਰਾਂ ਟਰੈਕਟਰਾਂ ਕੋਈ ਵੀ ਕਾਗਜ਼ਾਂ ਦਾ ਗਲਤ ਹੋਵੇ ਆਪਣੇ ਘਰੇ ਲਾ ਜੇ।
ਜਿਵੇਂ ਚਾਰ। ਹਾਂ, ਅੱਜ ਆਪਾਂ ਆਏ ਆ ਜੀ ਪਿੰਡ ਸੁਖਾਨਾ ਤੇ ਜ਼ਿਲ੍ਹਾ ਮੋਗਾ। ਬਾਈ ਜਸਵੀਰ ਸਿੰਘ ਬਰਾੜ, ਇਹ ਟਰੈਕਟਰਾਂ ਦਾ ਕੰਮ ਕਰਦੇ ਆ ਪੁਰਾਣਾ, ਬਹੁਤ ਇਹਨਾਂ ਦਾ ਪੁਰਾਣਾ ਕੰਮ ਆ। ਟਰੈਕਟਰ ਖਰੀਦਦੇ ਵੀ ਆ ਤੇ ਵੇਚਦੇ ਵੀ ਆ। ਤੇ ਪੁੱਛਦੇ ਆ ਟਰੈਕਟਰਾਂ ਬਾਰੇ ਇਹਨਾਂ ਤੋਂ, ਕਿਹੜੇ ਕਿਹੜੇ ਟਰੈਕਟਰ ਆ। ਚਾਰ ਟਰੈਕਟਰ ਖੜੇ ਇਹਨਾਂ ਕੋਲੇ, ਕੀ ਰੇਟ ਆ ਤੇ ਕਿਹੜਾ ਮਾਡਲ ਆ। ਹੋਰ ਠੀਕ ਠਾਕ ਆ ਬਾਈ?
ਹਾਂਜੀ, ਕੀ ਹਾਲ ਆ ਬਾਈ?
ਵਧੀਆ ਵਧੀਆ ਜੀ। ਤੇ ਆਪਣੇ ਕੋਲ ਅੱਜ ਕਿੰਨੇ ਟਰੈਕਟਰ ਖੜੇ ਆ?
ਅੱਜ ਆਪਣੇ ਕੋਲ ਚਾਰ ਟਰੈਕਟਰ ਆ ਬਾਈ।
ਠੀਕ ਆ। ਇਹ ਛੱਤੀ ਤੀਹ ਕਿਹੜਾ ਮਾਡਲ ਆ?
ਇਹ ਛੱਤੀ ਤੀਹ ਦੋ ਹਜ਼ਾਰ ਚਾਰ ਮਾਡਲ ਆ ਬਾਈ।
ਹੂੰ,
ਟਾਇਰ ਮਗਰਲੇ ਹੈਗੇ ਅੱਸੀ ਪਏ, ਮੂਹਰਲੇ ਨਵੇਂ ਆ ਜੀ।
ਠੀਕ ਆ।
ਪਾਵਰ ਸਟੀਅਰਿੰਗ ਆ, ਏਜੰਸੀ ਓਰੀਜਨਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਹੂੰ,
ਫਾਈਬਰ ਛਤਰੀ ਡੈਕ ਸਾਰਾ ਸਮਾਨ ਨਾਲ, ਡੰਡਾ ਫੱਟੀ।
ਠੀਕ ਆ।
ਹਾਂਜੀ, ਨੰਬਰ ਪੰਜਾਬ ਆ ਟਰੈਕਟਰ, ਗਾਰੰਟੀ ਆਪਣੇ ਟਰੈਕਟਰ ਵਾਹ ਕੇ ਲੈ ਸਕਦਾ,
ਹਾਂ, ਵਾਹ ਕੇ ਲਿਜਾ ਸਕਦੇ ਆ। ਪੂਰਾ ਓਕੇ ਆ ਟਰੈਕਟਰ।
ਪੂਰਾ ਓਕੇ ਆ ਬਾਈ।
ਤੇ ਕਾਗਜ਼ ਪੱਤਰ ਬਾਈ ਕਿਵੇਂ ਆ?
ਕਾਗਜ਼ ਪੱਤਰਾਂ ਦੀ ਆਪਣੀ ਗਾਰੰਟੀ ਹੋ ਬਾਈ।
ਕਿੱਥੋਂ ਦਾ ਇਹ ਟਰੈਕਟਰ ਨਿਕਲਿਆ, ਕਿੱਥੋਂ ਦਾ ਇਹ ਨੰਬਰ?
ਇਹ ਨੰਬਰ ਮਿਲਾ ਪੀ ਸੰਤਾਲੀ ਜੀਰੇ ਦਾ।
ਜੀਰੇ ਦਾ।
ਹਾਂ,
ਠੀਕ ਆ। ਤੇ ਇੰਜਣ ਗੇਅਰ ਕਿਵੇਂ ਆ?
ਇੰਜਨ ਗੇਅਰ ਵਾਹ ਕੇ ਲੈ ਸਕਦਾ ਬੰਦਾ ਆਪਣਾ।
ਵਾਹ ਕੇ ਲਿਜਾ ਸਕਦੇ ਆ। ਟਾਇਰ ਟੂਰ ਤਾਂ ਪੂਰੇ ਚੰਗੇ ਪਏ ਆ ਨਾ।
ਹਾਂ, ਸੈਂਟਰ ਗੇਅਰ ਆ ਇਹ, ਬਾਕੀ ਸੈਂਟਰ ਗੇਅਰ ਦੀ ਮਾਰਕੀਟ ਵੱਧ ਨਾ, ਸੈਂਟਰ ਗੇਅਰ ਹੈਗਾ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ।
ਸੈਂਟਰ ਗੇਅਰ ਆ। ਹੂੰ, ਠੀਕ ਆ। ਹੂੰ, ਡਬਲ ਡਿਸਟ੍ਰੀਬਿਊਟਰ ਆ।
ਹਾਂ, ਡਬਲ ਡਿਸਟ੍ਰੀਬਿਊਟਰ ਦੇਵਾਂਗੇ ਬਾਈ।
ਠੀਕ ਆ, ਠੀਕ ਆ। ਤੇ ਕਿੰਨੇ ਕੇ ਪੈਸੇ ਮੰਗਦੇ ਆ ਇਹਦੇ?
ਇਹਦੀ ਡਿਮਾਂਡ ਤਾਂ ਤਿੰਨ ਲੱਖ ਪੰਤਾਲੀ ਹਜ਼ਾਰ ਆ ਬਾਈ।
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਮੰਗਦੇ ਆ।
ਹਾਂ, ਦੇ ਦਾਂਗੇ ਤਿੰਨ ਲੱਖ ਤੀਹ ਹਜ਼ਾਰ ਦਾ।
ਕਿੱਥੇ ਕੁ ਜੇ ਦੇ ਦਿਓਗੇ ਐਂਡ? ਤਿੰਨ ਲੱਖ ਤੀਹ ਹਜ਼ਾਰ ਦਾ ਦੇ ਦਿਓਗੇ ਹੈਂ।
ਹਾਂ, ਦੇ ਦਿਆਂਗੇ ਬਾਈ।
ਠੀਕ ਆ। ਇਹ ਟਰੈਕਟਰ ਸਾਫ਼ ਆ ਪੂਰਾ ਯਾਰ। ਤੇ ਇਹ ਆਪਣਾ ਅੱਠ ਸੌ ਪਚਵੰਜਾ
ਇਹ ਅੱਠ ਸੌ ਪੰਜਾਹ ਆਪਣਾ ਬਾਈ ਉੱਨੀ ਸੌ ਅਠਾਨਵੇਂ ਮਾਡਲ ਆ।
ਅਠਾਨਵੇਂ।
ਹਾਂ, ਮੋਗਾ ਨੰਬਰ ਹੈ।
ਹਾਂ
ਮਗਰਲੇ ਟਾਇਰ ਹੈਗੇ ਅੱਸੀ ਪੈਸੇ, ਮੂਹਰਲੇ ਸੱਤ ਪੰਜਾਹ ਸੋਲਾਂ ਵਾਲੇ ਪਾਏ ਵੇ ਆ ਬਾਈ,
ਹਾਂ, ਅੱਛਾ, ਠੀਕ ਆ।
ਮੂਹਰਲੇ ਟਾਇਰ ਨਵੇਂ ਆ।
ਮੂਹਰਲੇ ਨਵੇਂ ਆ ਟਾਇਰ।
ਹਾਂ, ਪਾਵਰ ਸਟੀਅਰਿੰਗ ਕੀਤਾ ਉਹਨਾਂ ਨਾਲੇ, ਐ ਵੀ ਡਬਲ ਪੰਪ ਨਾਲ ਪਾਵਰ ਸਟੀਅਰਿੰਗ ਕੀਤਾ ਏ ਟੂ ਜ਼ੈਡ ਸਾਰਾ ਪਾਵਰ ਕੀਤਾ ਵਾ ਬਾਈ।
ਠੀਕ ਆ, ਪਾਵਰ ਕੀਤਾ ਵਿਆ। ਠੀਕ ਆ।
ਹਾਂ,
ਤੇ ਟਰੈਕਟਰ ਕਿਵੇਂ, ਇੰਜਣ ਉਂਜਣ ਕਿਵੇਂ ਇਹਦਾ, ਗੇਅਰ ਗੂਰ?
ਇੰਜਨ ਗੇਅਰ ਦੀ ਗਾਰੰਟੀ ਆ ਬਾਈ ਆਪਣੀ।
ਠੀਕ ਆ।
ਬਾਕੀ ਆਪਾਂ ਆਪ ਵਾਹਿਆ ਹੈਗਾ।
ਅੱਛਾ, ਵਾਹਿਆ ਤੁਸੀਂ ਆਪ?
ਹਾਂ, ਆਪ ਵਾਹਿਆ ਆਪਾਂ।
ਠੀਕ ਆ, ਪੂਰਾ ਸੈੱਟ ਆ ਟਰੈਕਟਰ ਹੈਂ?
ਪੂਰਾ ਸੈੱਟ ਆ ਬਾਈ।
ਠੀਕ ਆ, ਤੇ ਇਹਦੇ ਕਿੰਨੇ ਕੁ ਪੈਸੇ ਮੰਗਦੇ ਆ?
ਇਹਦੀ ਡਿਮਾਂਡ ਤਾਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਬਾਈ।
ਦੋ ਲੱਖ ਪੱਚੀ ਹਜ਼ਾਰ ਰੁਪਇਆ।
ਹਾਂ,
ਹਾਂ, ਤੇ ਕਿੱਥੇ ਕੁ ਜੇ ਐਂਡ ਐਂਡ ਕਿੱਥੇ ਛੱਡੋਗੇ?
ਦੋ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਛੱਡ ਦਿਓਗੇ?
ਛੱਡ ਦਿਆਂਗੇ, ਛੱਡ ਦਿਆਂਗੇ।
ਠੀਕ ਆ। ਤੇ ਇਹ ਸੱਤ ਸੌ ਪੈਂਤੀ?
ਇਹ ਸੱਤ ਸੌ ਪੈਂਤੀ ਦੋ ਹਜ਼ਾਰ ਪੰਜ ਮਾਡਲ ਆ।
ਠੀਕ ਆ।
ਮਗਰਲੇ ਟਾਇਰ ਸੱਤਰ ਪੈਸੇ ਆ, ਮੂਹਰਲੇ ਨੱਬੇ ਪੈਸੇ ਆ।
ਹੂੰ ਹੂੰ ਠੀਕ ਆ।
ਚਿੱਪ ਵਾਲੀ ਕਾਪੀ ਆ ਇਹਦੀ। ਹਾਂ, ਟਰੈਕਟਰ ਸਾਰਾ ਰੰਗ ਪੇਂਟ ਦਾ ਰੀਜਨਲ ਆ।
ਪੂਰਾ ਰੀਜਨਲ ਪਿਆ ਨਾ?
ਹਾਂ, ਆਏ ਨੀ ਵੀ ਰੰਗਾ ਪਤੰਗਾ।
ਕੋਈ ਵੱਜਿਆ ਵੱਜਿਆ ਨਹੀਂ ਕਿਤੇ ਰੰਗ ਨਾ?
ਹਾਂ, ਸਾਰਾ ਟਰੈਕਟਰ ਰੀਜਨਲ, ਗਾਰੰਟੀ ਆਪਣੀ ਟਰੈਕਟਰ ਦੀ।
ਕਿਤੇ ਵੀ ਨਹੀਂ ਰੰਗ ਰੁੰਗ ਦਾ ਕੋਈ ਹਨਾ ਚੱਕਰ ਯਾਰ, ਜਮਾ ਰੀਜਨਲ ਆ ਟਰੈਕਟਰ।
ਹਾਂ, ਬਾਕੀ ਆ ਵੇਲਾ ਨਿਊਜ਼ਲਾਂ ਤੇ ਵੀ ਹਜੇ ਤੱਕ ਟੱਚਿੰਗ ਪੂਰਾ ਨਹੀਂ ਹੋਈ, ਟਰੈਕਟਰ ਦੀ ਟੱਚਿੰਗ ਹੋਈ ਹੋਵੇ।
ਹਾਂ, ਨਾਲ ਦਾ ਹੀ ਆ।
ਸਾਰਾ ਰੰਗ ਪੇਂਟ ਦਾ ਟਰੈਕਟਰ ਰੀਜਨਲ ਨਾਲ ਦਾ ਹੀ ਹਾਲੇ ਤੱਕ।
ਠੀਕ ਆ।
ਮੋਗੇ ਚ ਨਾ ਆਪਣੇ।
ਅੱਛਾ, ਮੋਗੇ ਦਾ ਨਾਂ ਹੋਇਆ ਵਾ ਹੈਂ?
ਹਾਂ, ਮੋਗੇ ਚ ਨਾ ਹੋਇਆ ਬਾਬਾ ਜੀ।
ਠੀਕ ਆ।
ਦੂਜੇ ਨਾਲ ਬੰਦੇ ਦਾ ਆਧਾਰ ਕਾਰਡ ਮਿਲ ਜੂ ਸਾਰਾ ਕੁਛ ਏ ਟੂ ਜ਼ੈਡ।
ਦੂਜੇ ਨਾਲ?
ਦੂਜੇ ਨਾਲ, ਹਾਂ।
ਠੀਕ ਆ। ਪੂਰਾ ਸਾਫ ਆ ਟਰੈਕਟਰ ਨਾ?
ਪੂਰਾ ਸਾਫ ਬਾਈ।
ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹਦੀ ਡਿਮਾਂਡ ਦਾ ਦੋ ਲੱਖ ਪੈਂਤੀ ਹਜ਼ਾਰ ਬਾਈ।
ਦੋ ਲੱਖ ਪੈਂਤੀ ਹਜ਼ਾਰ।
ਹਾਂ, ਦੋ ਲੱਖ ਵੀਹ ਹਜ਼ਾਰ ਟਰੈਕਟਰ ਦੇ ਦਿਆਂਗੇ।
ਠੀਕ ਆ। ਵੀਹ ਦਾ ਦੇ ਦਿਓਗੇ?
ਵੀਹ ਦੇ ਦੇ ਦਿਆਂਗੇ।
ਠੀਕ ਆ, ਠੀਕ ਆ।
ਬਾਕੀ ਟਰੈਕਟਰ ਦੀ ਇਹਦੀ ਵੀ ਗਾਰੰਟੀ ਆ ਆਪਣੀ।
ਇਹ ਮਗਰਾਟ ਮਗਰੂਟ ਵੀ ਪੂਰੇ ਚੰਗੇ ਪਏ ਯਾਰ ਹੈਂ?
ਪੂਰੇ ਬਾਈ ਸਾਫ ਏ ਟੂ ਜ਼ੈਡ।
ਟਰੈਕਟਰ ਕੋਈ ਵੀ ਵਾਹ ਕੇ ਚਲਾ ਕੇ ਜਾਂ ਚੈੱਕ ਕਰਕੇ ਲੈ ਜਾ ਸਕਦੇ ਆ।
ਹਾਂ, ਚੈੱਕ ਕਰਾ ਕੇ ਲੈ ਸਕਦਾ ਆਪਦਾ।
ਠੀਕ ਆ ਬਾਈ। ਤੇ ਇਹ ਚਾਰ ਸੌ ਪਝੱਤਰ ਆਪਣਾ?
ਇਹ ਸਤਾਨਵੇਂ ਮਾਡਲ ਆ ਬਾਈ।
ਹੂੰ।
ਮਗਰਲੇ ਟਾਇਰ ਹੈਗੇ ਸੱਤਰ ਪੈਸੇ, ਮੂਹਰਲੇ ਜਮਾਂ ਨਵੇਂ ਆ ਬਾਈ ਗੁੱਡੀਅਰ ਦੇ, ਮਗਰਲੇ ਐਮਆਰਐਫ ਦੇ ਇਹਦੇ।
ਹੂੰ ਹੂੰ।
ਨੰਬਰ ਸੁਨਾਮ ਦਾ ਪੀ ਬੀ ਚੁਤਾਲੀ।
ਅੱਛਾ।
ਹਾਂਜੀ, ਵੱਡੇ ਮਗਰਾੜ ਲੱਗੇ ਵੇ ਆ।
ਹੂੰ।
ਬਾਕੀ ਟਰੈਕਟਰ ਇਹ ਵੀ ਗਾਰੰਟੀ ਆ ਆਪਣੀ ਇਹਦੀ ਵੀ।
ਠੀਕ ਆ।
ਵੱਡੀ ਹੁੱਕ ਲੱਗੀ ਆ ਕਿੱਲੀਆਂ ਵਾਲੀ।
ਠੀਕ ਆ, ਠੀਕ ਆ, ਠੀਕ ਆ। ਵੱਡੀ ਹੁੱਕਾਂ।
ਹਾਂ,
ਮੂਹਰਲੇ ਟਾਇਰ ਤਾਂ ਜਮਾਂ ਨਵੇਂ ਆ ਨਾ?
ਮੂਹਰੇ ਜਮਾਂ ਨਵੇਂ, ਹਲੇ ਤੱਕ ਮੁਣਮੁਣੀਆਂ ਵੀ ਲਈਆਂ ਵੇਖ।
ਠੀਕ ਆ। ਤੇ ਇਹਦਾ ਕੀ ਰੇਟ ਆ ਬਈ?
ਡਿਮਾਂਡ ਤਾਂ ਜੀ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਟਰੈਕਟਰ ਦੇ ਦਿਆਂਗੇ ਇੱਕ ਲੱਖ ਸੱਤਰ ਹਜ਼ਾਰ ਦਾ।
ਹੂੰ। ਇੱਕ ਲੱਖ ਸੱਤਰ ਦਾ ਦੇ ਦਿਓਗੇ ਹੈਂ?
ਹਾਂ,
ਠੀਕ ਆ। ਤੇ ਬਾਕੀ ਪੇਪਰ ਪੂਪਰਾਂ ਦਾ ਬਈ, ਕਾਗਜ਼ਾਂ ਕੂਗਜ਼ਾਂ ਦਾ?
ਕਾਗਜ਼ਾਂ ਦਾ ਜਮਾਂ ਸਹੀ ਹੋਊ ਬਾਈ, ਆਪਣੀ ਗਾਰੰਟੀ ਹੈ ਟਰੈਕਟਰ ਦੀ।
ਹਾਂ, ਠੀਕ ਆ।
ਚਾਰਾਂ ਟਰੈਕਟਰਾਂ ਕੋਈ ਵੀ ਕਾਗਜ਼ਾਂ ਦਾ ਗਲਤ ਹੋਵੇ ਆਪਣੇ ਘਰੇ ਲਾ ਜਾਵੇ।
ਜਿਵੇਂ ਚਾਰ ਇੱਕ, ਹਾਂ, ਠੀਕ ਆ। ਤੇ ਮੰਡੀ ਮੁੰਡੀ ਜਾਂਦੇ ਆ ਐਤਵਾਰ ਤੁਸੀਂ?
ਮੰਡੀ ਜਾਂਦੇ ਹੁਣੇ ਐਤਵਾਰ ਮੋਗਾ ਬਾਈ, ਸੋਮਵਾਰ ਕੋਟ ਜਾਵੜੀ ਦਾ।
ਠੀਕ ਆ। ਅੱਛਾ, ਕੋਟਕਪੂਰੇ ਵੀ ਜਾਂਦੇ ਆ।
ਹਾਂ,
ਤੇ ਟਰੈਕਟਰ ਟੂਟਰ ਜਾਣੀ ਚਾਰ ਪੰਜ ਤਾਂ ਖੜੇ ਹੀ ਹੁੰਦੇ ਘਰੇ ਹੈਂ?
ਖੜੇ ਹੀ ਹੁੰਦੇ ਆ, ਖੜੇ ਹੀ ਹੁੰਦੇ ਆ ਬਾਈ।
ਠੀਕ ਆ। ਜਿਆਦੇ ਬਾਈ ਟਰੈਕਟਰ ਕਿਹੜੇ ਲੈਨੇ ਤੁਸੀਂ?
ਸਵਰਾਜ ਲੈ ਲਈਦਾ ਬਾਈ, ਹੋਲੈਂਡ ਹੋ ਗਿਆ, ਮਹਿੰਦਰੇ ਲੈ ਲਈਦੇ ਆ ਬਾਈ।
ਹਾਂ। ਹੂੰ। ਠੀਕ ਆ।
ਟੋਟਲੀ ਸਾਰੇ ਟਰੈਕਟਰ ਲੈ ਲਈਦੇ ਆ।
ਸਾਰੇ ਹੀ ਲੈਨੇ ਆ?
ਹਾਂ, ਸਾਰੇ ਲੈ ਲਈਦੇ ਆ।
ਠੀਕ ਆ, ਠੀਕ ਆ, ਠੀਕ ਆ।
ਹਾਂ,
ਲੈਨੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਉਹ ਤੁਹਾਡੇ ਨਾਲ ਅਗਲਾ ਗੱਲ ਕਰ ਸਕਦਾ ਫੋਨ ਤੇ।
ਗੱਲ ਕਰ ਸਕਦਾ, ਫੋਟੋ ਪਾ ਸਕਦਾ WhatsApp number ਤੇ।
ਹਾਂ।
ਫੋਟੋ ਪਾ ਕੇ ਟਰੈਕਟਰ ਵੇਚ ਸਕਦਾ ਉਹ।
ਹਾਂ, ਠੀਕ ਆ। ਤੇ ਐਤਵਾਰ, ਹਰ ਐਤਵਾਰ ਮੰਡੀ ਮੋਗਾ ਤੇ ਸੋਮਵਾਰ ਨੂੰ ਕੋਟਕਪੂਰੇ।
ਹਰ ਐਤਵਾਰ ਮੋਗਾ ਮੰਡੀ ਬਾਈ, ਸੋਮਵਾਰ ਨੂੰ ਕੋਟਕਪੂਰਾ।
ਠੀਕ ਆ। ਤੇ ਟਰੈਕਟਰ ਇਹ ਚਾਰੇ ਜਾਣੇ ਪੂਰੇ ਇੰਜਣ ਗੇਅਰ ਦੇ ਓਕੇ ਆ, ਤੇ ਵਾਹ ਕੇ ਲਿਜਾ ਸਕਦਾ ਬੰਦਾ।
ਓਕੇ ਆ ਬਾਈ ਜਮਾ, ਵਾਹ ਕੇ ਲਿਜਾ ਸਕਦਾ। ਹਾਂ, ਗਾਰੰਟੀ ਆ ਬਾਈ।
ਹਾਂ, ਗਾਰੰਟੀ ਆ ਕੰਮ।
ਹਾਂ, ਕਾਗਜ਼ਾਂ ਪੱਤਰਾਂ ਜਮਾ ਸਹੀ ਹੋਣਗੇ ਸਾਰੇ।
ਹੂੰ।
ਠੀਕ ਹੈ ਨਾ ਗੱਲ, ਚਾਰੇ ਰੇਟਾਂ ਦੇ ਕਾਗਜ਼ ਪੱਤਰ ਉਹ ਓਕੇ ਆ।
ਹੂੰ।
ਠੀਕ ਹੈ ਨਾ ਗੱਲ, ਇਹਦਾ ਆਧਾਰ ਕਾਰਡ ਬੰਦੇ ਦਾ ਇਹਦਾ ਵੀ ਮਿਲ ਜੂਗਾ।
ਠੀਕ ਆ। ਠੀਕ ਆ।
ਹਾਂਜੀ,
ਠੀਕ ਆ ਬਾਈ ਜੀ, ਧੰਨਵਾਦ ਜੀ।
ਧੰਨਵਾਦ ਜੀ।